ਪਹਿਲਾਂ ਬਠਿੰਡਾ ਸੀਟ harsimrat kaur badal ਨੇ 20-25 ਹਜ਼ਾਰ ਤੇ ਜਿੱਤੀ ਸੀ ਜੀ, ਤਾਂ ਇਹਦੇ ਲਈ ਕਹਿੰਦੇ ਕਿ ਇਹਦੇ ਵਿੱਚ ਲੰਬੀ ਦੀ ਲੀਡ ਸੀਗੀ 15 ਤੋਂ 20 ਹਜ਼ਾਰ ਵਾਲੀ। ਇਸ ਵਾਰ ਕਹਿੰਦੇ ਬਾਦਲ ਸਾਹਿਬ ਤੋਂ ਬਾਅਦ ਕੀ ਲੱਗਦਾ ਤੁਹਾਨੂੰ, ਲੀਡ ਕੱਢ ਜਾਣਗੇ ਕਹਿੰਦੇ ਕਿ ਵੀ?
ਦੇਖੋ, ਹੁਣ ਇਹ ਬੜਾ ਅਗਾਊ ਹੈ ਸਵਾਲ, ਪਰ ਮੇਰਾ ਵੀ ਮੰਨਣਾ ਇਹ ਸੀਗਾ ਕਿ ਲੰਬੀ ਹਮੇਸ਼ਾ, ਖਾਸ ਤੌਰ ਤੇ ਜਿਹੜਾ ਦੋ ਇਲੈਕਸ਼ਨ ਤਾਂ ਮੈਂ ਕਵਰ ਕੀਤੇ ਆ, ਜੋ ਮਨਪ੍ਰੀਤ ਬਾਦਲ ਵਾਲਾ ਸੀਗਾ ਉਹਦੇ ਵਿੱਚ ਲੰਬੀ ਤੇ ਇੱਕ ਅੱਧਾ ਹਲਕਾ ਹੋਰ, ਇਹਨਾਂ ਨੇ ਬਹੁਤ ਵੱਡਾ ਰੋਲ ਪਲੇ ਕੀਤਾ ਸੀਗਾ।
ਜੀ।
ਲੀਡ ਲਗਭਗ ਇੰਨੀ ਉਹ ਨਿਕਲੀ ਤਾਂ ਲੰਬੀ ਚੋਂ ਜਿਵੇਂ ਮਤਲਬ ਮਸ਼ੀਨਾਂ ਖੁੱਲਦੀਆਂ ਸਨ, ਜੈ ਜੈਕਾਰ ਹੈ। ਪਿਛਲੀ ਵਾਰੀ ਖੁੱਡੀਆਂ ਫੈਮਿਲੀ ਨੇ ਬਹੁਤ ਤਗੜਾ ਕੰਮ ਕੀਤਾ ਲੰਬੀ 'ਚ। ਤਗੜਾ ਕੰਮ ਇਹ ਕੀਤਾ ਕਿ ਜੋ ਇਹਨਾਂ ਦਾ ਵੋਟ ਬੈਂਕ ਸੀਗਾ ਦਹਾਕਿਆਂ ਪੁਰਾਣਾ, ਉਹਨੂੰ ਇੱਕ ਮਿੰਟ ਦੇ ਵਿੱਚ ਉਧੇੜ ਦਿੱਤਾ। ਪਰ ਮੈਨੂੰ ਨਹੀਂ ਲੱਗਦਾ ਕਿ ਖੁੱਡੀਆਂ ਸਾਹਿਬ ਉਹ ਇਹ ਮੈਂ ਇਮਾਨਦਾਰੀ ਨਾਲ ਕਹਿੰਦਾ, ਦੇਖੋ ਮੈਂ ਕਿਸੇ ਦਾ ਨੁਕਸਾਨ ਨਹੀਂ ਕਰ ਸਕਦਾ। ਮੇਰੇ ਇੱਥੇ ਆਪਾਂ ਜਿੰਨੇ ਵੀ ਲੋਕਲ ਹੈ ਸਾਰੇ ਆਪਣੇ, ਮੇਰੇ ਵੀ ਨੋਨ ਆ, ਤੁਹਾਡੇ ਵੀ ਨੋਨ ਆ, ਲੋਕਲ ਜਿੰਨੇ ਵੀ ਲੀਡਰ ਆ।
ਜੀ।
ਪਰ ਮੈਨੂੰ ਲੱਗਦਾ ਕਿ ਉਹ ਜੋ ਸੀ ਉਹ ਚਰਮ ਸੀ, ਸਿਖਰ ਸੀ। ਸਿਖਰ ਨੂੰ ਦੁਬਾਰਾ ਮੈਨੂੰ ਨਹੀਂ ਲੱਗਦਾ ਛੋਇਆ ਜਾ ਸਕਦਾ, ਮੇਰਾ ਇਹ ਮੰਨਣਾ। ਹਾਂ, ਹੁਣ ਮੈਂ ਇੱਕ ਚੀਜ਼ ਤੁਹਾਨੂੰ ਹੋਰ ਦੱਸ ਦਿੰਦਾ ਕਿ ਲੱਖੇ ਸਿਧਾਣੇ ਨੂੰ ਬਹੁਤ ਜ਼ਿਆਦਾ ਯੂਥ ਜਿਹੜਾ ਨਾ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ, ਮਤਲਬ ਇਨ ਸੈਂਸ ਕਿ ਜਿਹੜਾ ਉਹ ਹਰੇਕ ਵਾਰੀ ਇੱਕ ਨਾਇਕ ਲੱਭਦਾ ਨਾ ਆਪਣਾ, ਉਹ ਜਿਹੜੀ ਪੀੜ੍ਹੀ ਆ ਜਿਹੜੀ ਮਤਲਬ ਕਿ ਸਿਆਸਤ ਦੇ ਵਿੱਚੋਂ ਵੀ ਇੱਕ ਨਾਇਕ ਟੋਲਦੀ ਆਪਣਾ ਕਿ ਸਾਡਾ ਨਾਇਕ ਕਿਹੜਾ, ਅਸੀਂ ਇਹਨਾਂ ਚੋਂ ਵੋਟ, ਮੈਂ ਖੁਦ ਵੋਟ ਇੱਕ ਵਾਰੀ ਇੱਕ ਐਸੇ ਕੈਂਡੀਡੇਟ ਨੂੰ ਪਾਈ ਆ ਜਿਹਦੀਆਂ ਸਾਡੇ ਪਿੰਡ ਚੋਂ 10 ਵੋਟਾਂ ਨਿਕਲੀਆਂ ਸੀ ਤੇ ਉਹ 10 ਹੀ ਅਸੀਂ ਪਾ ਕੇ ਆਏ ਸੀ ਐਂਡ ਤੇ।
ਜੀ। ਅੱਛਾ ਜੀ।
ਉਹ ਮੇਰੇ ਨਾਲ ਦੇ ਹਾਲੇ ਵੀ ਯਾਦ ਕਰਦੇ ਹੋਣਗੇ, ਅਸੀਂ ਅਕਸਰ ਗੱਲ ਕਰਦੇ ਹੁੰਦੇ ਹਾਂ। ਕਿਉਂ?
ਹਾਂ, ਗਿਣਤੀ ਤੋਂ ਬਾਅਦ ਆਪਾਂ ਪਤਾ ਲੱਗਦਾ ਕਿ ਆਪਾਂ ਹੀ ਸੀਗੇ ਇਕੱਲੇ।
ਕਿਉਂ ਸਾਡੇ ਲਈ ਉਹ ਨਾਇਕ ਸੀ।
ਜੀ।
ਬੜੇ ਹੈਵੀ ਵੇਟ ਚਿਹਰੇ ਸੀਗੇ ਉਸ ਵੇਲੇ ਮਸ਼ੀਨ ਤੇ, ਬਹੁਤ ਹੈਵੀ ਵੇਟ ਚਿਹਰੇ ਸੀ। ਉਹ ਲਾਸਟ ਨੰਬਰ ਤੇ ਸੀ। ਅਸੀਂ ਆਖਿਆ ਕੋਈ ਗੱਲ ਨਹੀਂ, ਜ਼ੀਰੋ ਨਹੀਂ ਰਹਿਣ ਦੇਣੀ ਇਸ ਪਿੰਡ ਚੋਂ, ਇਹ ਸਾਡਾ ਮਤਲਬ ਕਿ ਇਸ ਤਰ੍ਹਾਂ ਦਾ ਹੁੰਦਾ ਮਾਹੌਲ। ਤੋਂ ਕਹਿਣ ਦਾ ਭਾਵ ਇਹੋ ਆ ਕਿ ਇਹ ਵੀ ਚੀਜ਼ ਸਾਨੂੰ ਮੱਦੇਨਜ਼ਰ ਰੱਖਣੀ ਚਾਹੀਦੀ ਆ, ਕਿਉਂਕਿ ਦੇਖੋ ਜਿਹੜੀ ਲੰਬੀ ਦੀ ਖੇਡ ਸੀ ਉਹ ਖੇਡ ਪਤਾ ਕਿਉਂ, ਗੱਲ ਲੰਬੀ ਹੋ ਜਾਏਗੀ, ਲੰਬੀ ਦੀ ਗੱਲ ਲੰਬੀ ਹੋ ਜਾਏਗੀ।
ਨਹੀਂ ਜ਼ਰੂਰ।
ਲੰਬੀ ਤੁਹਾਨੂੰ ਪਤਾ, ਮੈਨੂੰ ਪਤਾ, ਸਭ ਨੂੰ ਪਤਾ ਹੈ, ਲੰਬੀ 'ਚ ਤਾਕਤ ਸੀ ਮਾਝਾ ਜੈਲ, 22 ਪਿੰਡ, ਪ੍ਰਕਾਸ਼ ਸਿੰਘ ਬਾਦਲ, ਅਕਾਲੀ ਦਲ ਬਾਦਲ ਦੀ ਤਾਕਤ ਸੀ, ਜਿਹੜੇ ਤੁੱਲ ਕੇ ਵੋਟ ਪਾਉਂਦੇ ਸੀਗੇ, ਇੱਕ ਪਾਸੇ ਤੁੱਲ ਕੇ।
ਜੀ।
ਮਸਲਨ ਕਈ ਪਿੰਡਾਂ ਦੇ ਵਿੱਚ ਤਾਂ ਜਿਵੇਂ ਮੰਨ ਲਓ 1000 ਵੋਟ ਪੋਲ ਹੋਈ ਹੈ ਤਾਂ ਉਹਨਾਂ ਦੀ 700 ਨਿਕਲ ਆਉਂਦੀ ਸੀ ਇੱਕ ਸਾਈਡ ਤੋਂ, ਕਾਂਗਰਸ ਉਹਦੇ 'ਚ 200, ਅਦਰਸ 100।
ਜੀ।
ਆਹੀ ਹੁੰਦਾ ਸੀ ਨਾ ਪਿੰਡਾਂ ਦੇ ਵਿੱਚ, ਮਾਝੇ ਵਾਲੇ ਪਿੰਡਾਂ 'ਚ ਇਸ ਤਰ੍ਹਾਂ ਹੁੰਦਾ ਰਿਹਾ।
ਹਾਂ ਜੀ ਜੀ, ਬਿਲਕੁਲ ਇਸ ਤਰ੍ਹਾਂ ਦੇ।
ਨਹੀਂ ਤਾਂ ਘੱਟੋ ਘੱਟ 60-40 ਤਾਂ ਰਹਿੰਦਾ ਹੀ ਰਹਿੰਦਾ ਸੀਗਾ, 60 ਇੱਕ ਪਾਸੇ ਜਾਂਦੀ ਹੋਈ ਜਾਂਦੀ ਸੀਗੀ। ਪਰ ਹੋਇਆ ਕੀ ਸੀਗਾ ਕਿ ਪਿਛਲੀ ਵਾਰੀ ਇਹ ਜਿਹੜੀ ਨੌਜਵਾਨ ਪੀੜ੍ਹੀ ਸੀਗੀ, ਇਹਨਾਂ ਨੇ ਮਤਲਬ ਕਿ ਜੋ ਰਵਾਇਤ ਚੱਲ ਰਹੀ ਸੀਗੀ ਉਹਨੂੰ ਤੋੜ ਦਿੱਤਾ ਕਿ ਨਹੀਂ ਬਈ ਨਹੀਂ, ਤੁਸੀਂ ਸਾਰੀ ਜ਼ਿੰਦਗੀ ਵੋਟਾਂ ਪਾ, ਅਸੀਂ ਨਹੀਂ, ਅਸੀਂ ਤਾਂ ਮਤਲਬ ਕਿ ਬਦਲਾਅ ਦੀ ਪਾਉਣਾ। ਪਰ ਉਹ ਜਿਹੜਾ ਮਤਲਬ ਕਹਿ ਲਓ ਕਿ ਸਮੂਹ ਸੀ, ਉਹ ਜਿਹੜੀ ਸਮੂਹਿਕ ਚੇਤਨਾ ਸੀ, ਉਹਦਾ ਮਨ ਵੀ ਖੱਟਾ ਹੋਇਆ ਨਾ, ਐਂਟੀ ਇਨਕੰਬੈਂਸੀ ਵੀ ਹੈ। ਹੁਣ ਉਸ ਚੀਜ਼ ਨੂੰ ਤੁਸੀਂ ਇਹਦੇ ਤੇ ਲਾਗੂ ਕਰਕੇ ਦੇਖ ਲਓ।
ਜੀ ਹਾਂ, ਉਹ ਕਵਰ ਅਪ ਕਿੱਦਾਂ ਕਰਦੇ ਆ, ਕਿਹਦੇ ਪਾਸੇ ਜਾਂਦੀ ਆ, ਉਹ ਗੱਲਾਂ ਡਿਪੈਂਡ ਕਰਦਾ।
ਬਿਲਕੁਲ ਮੇਰਾ ਮੰਨਣਾ ਹੈ ਕਿ ਉਹ ਸਿਖਰ ਛੂਹ ਲਿਆ, ਉਹਨੂੰ ਰਿਟੇਨ ਕਰਨਾ ਵੀ, ਉਹਨੂੰ ਵਧਾਉਣਾ ਤਾਂ ਇੱਕ ਛੱਡੋ, ਉਹ ਤਾਂ ਗੱਲ ਹੀ ਛੱਡ ਦਿਓ, ਰਿਟੇਨ ਕਰਨਾ ਵੀ ਬਹੁਤ ਬਹੁਤ ਮੁਸ਼ਕਲ ਕਾਰਜ ਹੈ।
ਬਹੁਤ ਜ਼ਿਆਦਾ ਮੁਸ਼ਕਿਲ ਹੈ ਜੀ। ਜੀ ਸਹਿਜੋਤ ਕੌਰ ਜੀ, ਅਸੀਂ ਪਹਿਲਾਂ ਗੱਲ ਕਰ ਚੱਲੇ ਹਾਂ ਭੈਣ ਜੀ, ਕਹਿੰਦੇ ਕਿ VOTING ਘੱਟ ਕਿਉਂ ਹੋਈ ਆ ਪਹਿਲੇ ਫੇਜ਼ ਦੇ ਵਿੱਚ। ਆਪਾਂ ਗੱਲ ਕੀਤੀ ਸਟਾਰਟਿੰਗ ਦੇ ਵਿੱਚ, ਤੁਸੀਂ ਦੁਬਾਰਾ ਸੁਣੋਗੇ ਤਾਂ ਤੁਹਾਨੂੰ ਸਾਫ਼ ਹੋ ਜਾਏਗਾ।
ਜੀ ਜੀ ਜੀ
ਤੇ ਇਸ ਦੇ ਨਾਲ ਹੀ ਆਪਾਂ ਮਿੰਟੂ ਜੀ ਅੱਗੇ ਵੱਲ ਨੂੰ ਚੱਲੀਏ ਜਰਾ, ਸੰਗਰੂਰ ਨੂੰ ਚੱਲੀਏ, ਬਠਿੰਡੇ ਤੋਂ ਥੋੜ੍ਹਾ ਜਿਹਾ ਅੱਗੇ ਨੂੰ ਜੀ। ਸੰਗਰੂਰ ਦੇ ਵਿੱਚ ਵੀ ਦੱਸ ਦਿਓ
ਉਹ ਇੱਕ ਸਰਾਮਾ ਜਲ ਲਿਖ ਰਹੇ ਹੋ, ਅਸੀਂ ਉਹਨੂੰ ਮਾਝਾ ਬੈਲਟ ਕਹਿ ਦਿੰਦੇ ਜਾਂ ਉਹ ਸਾਡਾ ਮਾਲਵੇ 'ਚ ਨਿੱਕਾ ਜਿਹਾ ਮਾਝਾ, ਅਸੀਂ ਉਹਨੂੰ ਮਾਲਵੇ 'ਚ ਨਿੱਕਾ ਜਿਹਾ ਮਾਝਾ ਕਹਿੰਦੇ ਹਾਂ।
ਜੀ। ਜੀ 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 ਜੀ
ਇਹ ਇਸ ਮਾਲਵੇ ਦੇ ਵਿੱਚ ਵੀ ਇੱਕ ਨਿੱਕਾ ਜਿਹਾ ਮਾਝਾ, ਮਤਲਬ ਕਿ ਇਕੱਠੇ ਆ ਪਿੰਡ ਭਾਊਆਂ ਦੇ, ਤੇ ਉਹਨਾਂ ਦੇ ਵਿੱਚੋਂ ਸਾਡਾ ਪਿੰਡ ਵੀ ਇੱਕ ਆ।
ਜੀ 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 ਤਾਂ ਜੀ ਜੀ।